Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਤੇ ਜਿੱਦਾਂ ਕਿ ਹਿਮਾਚਲ ਦੇ ਵਿੱਚ ਬਾਰਿਸ਼ ਬਾਰੀ ਹੋਣ ਦੇ ਚਲਦੇ ਜਿਹੜਾ ਵਾ ਔਰ ਪੱਧਰੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਜਿਹੜਾ ਰਾਵੀ ਨਦੀ ਦਾ ਉਫਾਨ ਤੇ ਹੈਗਾ, ਔਰ ਤੁਹਾਨੂੰ ਅਪਡੇਟ ਦੇ ਦੇ ਦੇਣਾ ਚਾਹੁੰਦੇ ਆ ਕਿ ਸੁਜਾਨਪੁਰ ਇਲਾਕੇ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਪੱਧਰ ਦੇ ਉੱਤੇ ਹੈਗਾ। ਇੱਥੇ ਸਾਡੇ ਨਾਲ ਲੋਕ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਜਿਹੜੇ ਆ ਉਹ ਠਾਠਾ ਮਾਰ ਇੱਥੇ ਦਿਸ ਰਹੇ ਹੈਗੇ ਨੇ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਵੀ ਕਰਦੇ ਆ। ਸਰ, ਕਿੱਦਾਂ ਦੀ ਪੋਜੀਸ਼ਨ ਹੈਗੀ ਹੈ ਜਿਹੜੀ ਉਹ ਇੱਥੇ ਸੁਜਾਨਪੁਰ ਦੀ?
ਸਰ, ਪੋਜੀਸ਼ਨ ਤੇ ਬਹੁਤ ਖਰਾਬ ਹੈ ਲੱਗ ਰਹੀ ਹੈ, ਜਿਸ ਤਰ੍ਹਾਂ ਮਾਹੌਲ ਦਿਖ ਰਿਹਾ। ਮੈਂ ਹੁਣੇ ਇਹ ਦਸ ਮਿੰਟ ਪਹਿਲਾਂ ਚਾਰ ਨੰਬਰ ਹੋ ਕੇ ਆਇਆ। ਚਾਰ ਨੰਬਰ ਪੁੱਲ ਪਾਰ ਜਿਹੜਾ ਨਾ, ਇੰਨਾ ਇੰਨਾ ਗੋਡੇ ਗੋਡੇ ਪਾਣੀ ਹੈ। ਐਕਚੁਅਲੀ ਮੇਰੀ ਸਕੂਟਰੀ ਰੁੜੀ ਚਲੀ ਸੀ ਉਧਰ ਬਾਗ ਵਾਲੀ ਮਾਤਾ ਵਾਲੇ ਸਾਈਡ ਰੋਡ ਜਾ ਰਿਹਾ, ਉਧਰ ਨੂੰ ਰੋੜੀ ਚਲੀ ਸੀ। ਬੜੀ ਮੁਸ਼ਕਲ ਮੈਂ ਖਿੱਚ ਕੇ ਆਪਣੇ ਆਪ ਨੂੰ ਬਚਾਇਆ, ਕਿਉਂਕਿ ਉਧਰ ਨੀਚੇ ਨੂੰ ਪਾਣੀ ਗੋਡੇ ਗੋਡੇ ਪਾਣੀ ਜਾ ਰਿਹਾ ਔਰ ਪਾਣੀ ਦਾ ਲੈਵਲ ਇੰਨਾ ਤੇਜ਼ ਹੈ ਕਿ ਉਧਰ ਨੂੰ ਖਿੱਚ ਰਿਹਾ। ਬੜਾ ਮੁਸ਼ਕਿਲ ਆ ਉੱਥੋਂ ਬਚਣਾ। ਚਾਰ ਨੰਬਰ।
ਤੇ ਸਰ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਕਿ ਸਾਡੇ ਜਿਹੜੇ ਆ ਪੁਖਤਾ ਇੰਤਜ਼ਾਮ ਹੈਗੇ ਆ ਕਿ ਜਿਹੜਾ ਪਾਣੀ ਨੂੰ ਢਾਲ ਮਾਰ ਦਿੱਤੀ ਆ ਰਾਵੀ ਨਦੀ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ, ਸੁਜਾਨਪੁਰ ਨੂੰ ਜਿਹੜਾ ਪਾਣੀ ਡਾਇਵਰਟ ਹੋ ਗਿਆ ਹੈਗਾ?
ਨਹੀਂ ਸਰ, ਇਹ ਸਭ ਇਦਾਂ ਹੀ ਲੱਗ ਰਿਹਾ, ਕਿਉਂਕਿ ਜਿਸ ਤਰ੍ਹਾਂ ਮੈਂ ਚਾਰ ਨੰਬਰ ਦਾ ਮਾਹੌਲ ਦੇਖ ਕੇ ਆਇਆ ਤਾਂ ਬਹੁਤ ਡੇਂਜਰ ਲੱਗ ਰਿਹਾ, ਬਹੁਤ ਖਤਰੇ ਵਾਲੀ ਗੱਲ ਹੈ। ਮਤਲਬ ਅਲਰਟ ਕੀਤਾ ਜਾਏ ਸਾਰੀ ਪਬਲਿਕ ਨੂੰ। ਚਾਰ ਨੰਬਰ ਮਾਹੌਲ ਬਹੁਤ ਗਰਮ ਹੈ ਇਸ ਟਾਈਮ, ਇੰਨਾ ਕੁ ਪਾਣੀ ਦਾ ਲੈਵਲ ਤੇਜ਼ ਹੈ ਕਿ ਸਕੂਟਰ ਮੋਟਰਸਾਈਕਲ ਕੁਛ ਨਹੀਂ ਰੁਕ ਰਿਹਾ, ਬਹੁਤ ਤੇਜ਼ ਚੱਲ ਰਿਹਾ ਵਹਾਅ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਖਿੱਚ ਰਿਹਾ ਨੀਚੇ ਨੂੰ।
ਤੁਸੀਂ ਦੇਖਿਆ ਹੈਗਾ ਕਿ ਇੱਥੇ ਦੀ ਜਿਹੜੀ ਸੁਜਾਨਪੁਰ ਦੀ ਜਿਹੜੀ ਸਥਿਤੀ ਹੈਗੀ ਹੈ ਉਹ ਨਾਜ਼ੁਕ ਬਣੀ ਹੋਈ ਆ, ਔਰ ਉਹ ਜਿਹੜਾ ਪਾਣੀ ਹੈਗਾ ਉੱਚ ਪੱਧਰ ਤੇ ਉੱਤੇ ਜਿਹੜਾ ਛੋਟੀ ਨਹਿਰਾਂ ਦੇ ਵਿੱਚ ਜਿਹੜਾ ਠਾਠਾ ਮਾਰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਇੱਥੇ ਹਜੂਮ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ, ਇੱਥੇ ਲੋਕ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੇ ਹੈਗੇ ਨੇ ਔਰ ਇੱਥੇ ਦਾ ਨਜ਼ਾਰਾ ਜਿਹੜਾ ਦੇਖ ਰਹੇ ਹੈਗੇ ਨੇ। ਡੀਸੀ ਪਠਾਨਕੋਟ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਕਿ ਘਰਾਂ ਤੋਂ ਬਾਹਰ ਤਾਂ ਹੀ ਨਿਕਲਿਆ ਜਾ, ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਨਦੀਆਂ ਨਾਲਿਆਂ ਦੇ ਕਰੀਬ ਨਾ ਜਾਇਆ ਜਾਏ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਮੈਂ ਬਸ ਪਬਲਿਕ ਨੂੰ ਇਹ ਕਹਿਣਾ ਚਾਹੁੰਦੀ ਹਾਂ, ਪੈਨਿਕ ਨਾ ਕਰੋ। ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਦਿਨ ਰਾਤ ਕੰਮ ਕਰ ਰਹੇ ਹੈ ਤੁਹਾਡੀ ਸੇਵਾ ਲਈ। ਇੱਕ ਕੰਟਰੋਲ ਨੰਬਰ ਹੈ ਪਠਾਨਕੋਟ ਡਿਸਟ੍ਰਿਕਟ ਦਾ ਜ਼ੀਰੋ ਇੱਕ ਅੱਠ ਛੇ ਦੋ ਤਿੰਨ ਚਾਰ ਛੇ ਨੌਂ ਚਾਰ ਚਾਰ, ਇਸ ਤੇ ਕਾਲ ਕਰੋ। ਅਸੀਂ ਇਵੈਕੂਏਟ ਕਰ ਰਹੇ ਹਾਂ ਐਜ਼ ਸੂਨ ਐਜ਼ ਪੋਸੀਬਲ ਸਾਰੀ ਪਬਲਿਕ ਨੂੰ। ਕਿਸੇ ਨੂੰ ਕੋਈ ਵੀ ਇਸ਼ੂ ਇਸ ਨੰਬਰ ਤੇ ਕਾਲ ਕਰਨ। ਮੇਰਾ ਨੰਬਰ ਪਬਲਿਕ ਹੈ, ਗੂਗਲ ਤੋਂ ਦੇਖ ਕੇ ਮੈਨੂੰ ਕਾਲ ਕਰੋ। ਕੋਈ ਵੀ ਦਿੱਕਤ ਆਉਂਦੀ, ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਬਚਾ। ਨੇਚਰ ਹੈ, ਨੇਚਰ ਬਾਰੇ ਮੈਂ ਕੁਝ ਕਹਿ ਨਹੀਂ ਸਕ ਸਕਦੀ, ਬੜੀ ਅਨਸਰਟੇਨ ਸਿਚੁਏਸ਼ਨ ਹੁੰਦੀ ਹੈ।
We what we can do is ਅਸੀਂ ਪ੍ਰਿਪੇਅਰ ਕਰ ਸਕਦੇ ਹਾਂ to the best of our level and ਅਸੀਂ ਦਿਨ ਰਾਤ ਕਰ ਰਹੇ ਹਾਂ, ਪੂਰੀ ਮਿਹਨਤ ਕਰ ਰਹੇ ਹਾਂ ਜਿੰਨੀ ਸਾਡੇ ਤੋਂ ਹੋ ਸਕਦੀ ਹੈ। ਮੈਂ ਵੀ ਫੀਲਡ ਵਿੱਚ ਹਾਂ, ਏਡੀਸੀ ਸਰ ਵੀ ਹੁਣੀ ਆਉਣ ਵਾਲੇ ਨੇ, ਈਓ ਸਾਹਿਬ ਹੈਗੇ ਨੇ ਫੀਲਡ 'ਚ, ਮੇਰਾ ਸਾਰਾ ਰੈਵਨਿਊ ਸਟਾਫ ਫੀਲਡ 'ਚ ਹੈ। ਕਿਸੇ ਵੀ ਪਬਲਿਕ ਨੂੰ ਕੋਈ ਵੀ ਦਿੱਕਤ ਹੈ, ਕੰਟਰੋਲ ਨੰਬਰ ਮੈंने ਭੇਜਿਆ ਹੈ ਰੂਮ ਦਾ, ਕਾਲ ਕਰ ਸਕਦੇ ਹੈ and we are there for help.
Pathankot ਤੋਂ jagbani ਟੀਵੀ ਦੇ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।